ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵ ਹੋ ਦਿਨ ਰਾਤ, ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ, ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸੱਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ, ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸੈ ਪਾਈ, ਸਦਾ ਸੁਖ ਸਾਂਤ ਸਰੀਰ, ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵ ਹੋ ਦਿਨ ਰਾਤ, ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ, ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸੱਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ, ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸੈ ਪਾਈ, ਸਦਾ ਸੁਖ ਸਾਂਤ ਸਰੀਰ, ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ।
ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂਮਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂਮਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂਮਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ।
ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ। ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜੀਵਾਲਦਾ ਪਾਈ, ਸੋ ਸੇਵ ਹੋ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ। ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜੀਵਾਲਦਾ ਪਾਈ, ਸੋ ਸੇਵ ਹੋ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ। ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ।
ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ।
ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵ ਹੋ ਦਿਨ ਰਾਤ, ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂਮਣੀ ਪਾਈ, ਦਰਗਹਿ ਨਾਹੀ ਥਾਉ, ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ, ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵ ਹੋ ਦਿਨ ਰਾਤ, ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂਮਣੀ ਪਾਈ, ਦਰਗਹਿ ਨਾਹੀ ਥਾਉ, ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ, ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ।
ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸੈ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸੈ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ।
ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜੀਵਾਲਦਾ ਪਾਈ, ਸੋ ਸੇਵਹੁ ਦਿਨ ਰਾਤ, ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ, ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ, ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜੀਵਾਲਦਾ ਪਾਈ, ਸੋ ਸੇਵਹੁ ਦਿਨ ਰਾਤ, ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ, ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ, ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ, ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ, ਸਦਾ ਸਹਿਜ ਫਿਰ ਦੁਖ ਨ ਲਗਈ ਪਾਈ। ਹਰ ਆਪ ਵਸੈ ਮਨ ਆਏ, ਪਿਰ ਕਾ ਹੁਕਮ ਨ ਜਾਣਈ ਪਾਈ। ਸਾ ਕੁਲੱਖਣੀ ਕੁਨਾਰ, ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ, ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ।
ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲੈ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਓਨ ਪਾਈ, ਵਿਖਿਆ ਨੋ ਲੋਭਾਏ।
ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ। ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂਮਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ। ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂਮਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸਾਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਵਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ। ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ।
ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸੱਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਬਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ। ਸੋਰਠ ਮਹਿਲਾ ਤੀਜਾ। ਹਰ ਜੀਉ ਸਬਦੇ ਜਾਪਦਾ ਪਾਈ, ਪੂਰੈ ਭਾਗ ਮਿਲਾਏ। ਸਦਾ ਸੁਖ ਸੁਹਾਗਣੀ ਪਾਈ, ਅਨਦਿਨ ਰਤੀਆ ਰੰਗ ਲਾਏ। ਹਰ ਜੀ ਤੂੰ ਆਪੇ ਰੰਗ ਚੜਾਏ, ਗਾਵੋ ਗਾਵੋ ਰੰਗ ਗਤ ਹੋ ਪਾਈ। ਹਰ ਸੇਤੀ ਰੰਗ ਲਾਏ। ਰਹਾਉ। ਗੁਰ ਕੀ ਕਾਰ ਕਮਾਵਣੀ ਪਾਈ, ਆਪ ਛੋੜ ਚਿਤ ਲਾਏ। ਸਦਾ ਸਹਿਜ ਫਿਰ ਦੁਖ ਨ ਲਗਈ ਪਾਈ, ਹਰ ਆਪ ਵਸੈ ਮਨ ਆਏ। ਪਿਰ ਕਾ ਹੁਕਮ ਨ ਜਾਣਈ ਪਾਈ, ਸਾ ਕੁਲੱਖਣੀ ਕੁਨਾਰ। ਮਨ ਹਠ ਕਾਰ ਕਮਾਵਣੀ ਪਾਈ, ਵਿਣ ਨਾਵੈ ਕੂੜਿਆਰ। ਸੇ ਗਾਵਹਿ ਜਿਨ ਮਸਤਕ ਭਾਗ ਹੈ ਪਾਈ, ਪਾਏ ਸੱਚੈ ਬੈਰਾਗ। ਅਨਦਿਨ ਰਾਤੇ ਗੁਣ ਰਵੈ ਪਾਈ, ਨਿਰਭਉ ਗੁਰ ਲਿਵ ਲਾਗ। ਸਭਨਾ ਮਾਰ ਜਿਵਾਲਦਾ ਪਾਈ, ਸੋ ਸੇਵਹੁ ਦਿਨ ਰਾਤ। ਸੋ ਕਿਉ ਮਨੋ ਵਿਸਾਰੀਐ ਪਾਈ, ਜਿਸ ਦੀ ਵੱਡੀ ਹੈ ਦਾਤ। ਮਨਮੁਖ ਮੈਲੀ ਡੂੰਬਣੀ ਪਾਈ, ਦਰਗਹਿ ਨਾਹੀ ਥਾਉ। ਗੁਰਮੁਖ ਹੋਵੈ ਤੈ ਗੁਣ ਰਵੈ ਪਾਈ, ਮਿਲ ਪ੍ਰੀਤਮ ਸੱਚ ਸਮਾਉ। ਏਤ ਜਨਮ ਹਰ ਨੈ ਚੇਤੋ ਪਾਈ, ਕਿਆ ਮੋਹ ਦੇਸੀ ਜਾਏ। ਕੀੜੀ ਪਵੰਦੀ ਮੁਹਾਇ ਪਾਈ, ਬਿਖਿਆ ਨੋ ਲੋਭਾਏ। ਨਾਮ ਸਮਾਲਹਿ ਸੁਖ ਵਸਹਿ ਪਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸਮਾਲ ਤੂੰ ਪਾਈ, ਅਪਰੰਪਰ ਗੁਣੀ ਗਹੀਰ।